ਹਾਂਜੀ ਗੁਰੂ ਪਿਆਰਿਓ, ਅੱਜ ਅਸੀਂ ਆਏ ਹਾਂ ਮੰਡ ਤਲਵੰਡੀ ਤੇ ਇਹ ਪਾਣੀ ਜਿਹੜਾ ਹੈਗਾ ਉਹ ਕਾਫੀ ਵੱਧ ਰਿਹਾ। ਦਰਿਆ ਤੋਂ ਲਗਭਗ 1-2 ਕਿਲੋਮੀਟਰ ਦੇ ਆਸ-ਪਾਸ ਪਾਣੀ ਜਿਹੜਾ ਉਹ ਬਾਹਰ ਆ। ਤੇ ਆਹ ਦੇਖ ਸਕਦੇ ਆ ਕਿ ਇਹ ਜਿਹੜੇ ਸਥਾਨੀ ਲੋਕ ਨੇ ਉਹ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਨੇ ਬਾਹਰ। ਤੇ ਪਾਣੀ ਦੀ ਮਾਰ ਹੇਠ ਕਾਫੀ ਇਲਾਕਾ ਆ ਗਿਆ, ਪਰ ਬੰਨ੍ਹ ਅਜੇ ਕਾਫੀ ਦੂਰ ਆ ਇੱਥੋਂ, ਲਗਭਗ 2 ਕਿਲੋਮੀਟਰ ਦੇ ਆਸ-ਪਾਸ। ਪਰ ਪਾਣੀ ਜਿਸ ਤਰੀਕੇ ਨਾਲ ਵੱਧ ਰਿਹਾ, ਹੋ ਸਕਦਾ ਕਿ ਇਹ ਜਲਦੀ ਬੰਨ੍ਹ ਦੇ ਤੱਕ ਪਹੁੰਚੇ ਜਾਂ ਬੰਨ੍ਹ ਦੇ ਨਾਲ ਲੱਗੇ ਪਾਣੀ। ਇਹ ਦੇਖੋ ਕਾਫੀ ਲਗਭਗ 2, 2.5, 3 ਫੁੱਟ ਪਾਣੀ ਜਿਹੜਾ ਉਹ ਸੜਕ ਦੇ ਉੱਤੇ ਹੈਗਾ। ਲਗਭਗ ਜਿਹੜੇ ਮਾਲ ਡੰਗਰ ਲੋਕ ਉਹ ਤਾਂ ਲੈ ਕੇ ਨਿਕਲ ਗਏ ਨੇ ਬਾਹਰ। ਹੁਣ ਕੁਛ ਘਰਾਂ ਦੇ ਲੋਕ ਨੇ ਜਿਹੜੇ ਉਹ ਹੈਗੇ ਨੇ ਇਸ ਏਰੀਏ ਦੇ ਵਿੱਚ ਬੈਠੇ, ਜਿਹੜੇ ਆਪਣੇ ਆਪਣੇ ਘਰਾਂ ਦੀ ਰਖਵਾਲੀ ਕਰ ਰਹੇ ਨੇ।
ਵਾਹਿਗੁਰੂ ਜੀ, ਇਹ ਬਿਆਸ ਨਦੀ ਦਾ ਲੇਟੈਸਟ ਪੋਜੀਸ਼ਨ ਹੈ ਔਰ ਅਪਰੋਕਸੀਮੇਟਲੀ ਇੱਥੋਂ 1.5 ਕਿਲੋਮੀਟਰ ਦੂਰ ਬਿਆਸ ਦਰਿਆ ਹੈ ਕਰੀਬ ਕਰੀਬ, ਤੇ ਇਹ 1.5 ਕਿਲੋਮੀਟਰ ਦੇ ਅੰਦਰ ਪਾਣੀ ਦੀ ਪੋਜੀਸ਼ਨ ਹੈ। ਨਾਲ ਹੀ ਇਹ ਡੇਰੇ ਨੇ, ਗੁਰਦੁਆਰਾ ਸਾਹਿਬ ਵੀ ਹੈ। ਤੇ ਇਹ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਿੰਨੀ ਜਲਦੀ ਹੋ ਸਕੇ ਹਰੀਕੇ ਪੱਤਣ ਤੋਂ ਗੇਟ ਹੋਰ ਖੁਲ੍ਹਾਏ ਜਾਣ, ਨਹੀਂ ਤੇ ਇਹ ਕਾਫੀ ਜ਼ਿਆਦਾ ਤਬਾਹੀ ਹੋ ਸਕਦੀ ਹੈ। ਔਰ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਫਲੋ ਜਿਹੜਾ ਹੈ ਰੋਡ ਦੇ ਉੱਤੋਂ ਦੀ, ਪੱਕਾ ਰੋਡ, ਪੱਕੇ ਰੋਡ ਤੋਂ ਉੱਪਰ ਦੀ ਆਹ ਫਲੋ ਚੱਲਦਾ ਪਿਆ ਜੀ, ਬਹੁਤ ਤੇਜ਼ ਚੱਲਦਾ ਪਿਆ। ਦੇਖੋ, ਆਹ ਸਾਰਾ ਏਰੀਆ ਜਿਹੜਾ ਪਾਣੀ ਨਾਲ ਡੁੱਬ ਗਿਆ ਹੈ। ਤੇ ਜਿਹੜਾ ਇਨਫਲੋ ਹੈ, ਜਿਹੜਾ ਡੈਮ ਤੋਂ ਇਨਫਲੋ 1 ਲੱਖ ਕਿਊਸਕ ਦੇ ਕਰੀਬ ਹੈ ਤੇ ਆਊਟਫਲੋ 45,000 ਦੇ ਕਰੀਬ ਹੈ, ਜੋ ਪ੍ਰਸ਼ਾਸਨ ਕਹਿ ਰਿਹਾ। ਤੋਂ 55,000 ਜਿਹੜਾ ਕਿਊਸਕ ਪਾਣੀ ਹੈ ਉਹ ਐਕਸਟਰਾ ਜਿਹੜਾ ਚੱਲ ਰਿਹਾ, ਜਿਹਦੇ ਕਰਕੇ ਡਾਫ ਲੱਗੀ ਪਈ ਹੈ। ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਡੀਸੀ ਸਾਹਿਬ ਨੂੰ ਵੀ ਰਾਤੀ ਅਪੀਲ ਕੀਤੀ ਸੀ ਤੇ ਅਸੀਂ ਹੋਰ ਵੀ ਲੈਵਲ ਤੇ ਗੱਲਾਂ ਬਾਤਾਂ ਕਰ ਰਹੇ ਹਾਂ ਤਾਂ ਜੋ ਕਿ ਇਹ ਫਸਲਬਾੜੀ ਜਿਹੜੀ ਬਚਾਈ ਜਾ ਸਕੇ। ਤੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਕਿ ਕੋਈ ਮਿਸ ਹੈਪਨਿੰਗ ਨਾ ਵਾਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।